ਅਨੰਦਪੁਰ ਸਾਹਿਬ ਦੀ ਧਰਤੀ ਤੋਂ ਜਥੇਦਾਰ giani kuldeep singh gargaj ਦਾ ਵੱਡਾ ਬਿਆਨ, ਬੋਲੇ ਸਿੱਖਾਂ ਨੂੰ ਵੰਡਣ ਦੀ ਹੋ ਰਹੀ ਹੈ ਕੋਸ਼ਿਸ਼, ਗੁਰੂ ਧਾਮਾਂ ਤੇ ਕਬਜ਼ਾ ਕਰਨਾ ਚਾਹੁੰਦੀਆਂ ਨੇ ਪੰਥ ਵਿਰੋਧੀ ਤਾਕਤਾਂ। ਜਥੇਦਾਰ giani kuldeep singh gargaj ਨੇ ਧਰਮ ਪਰਿਵਰਤਨ ਤੇ ਜਤਾਈ ਚਿੰਤਾ, ਕਿਹਾ ਸਿੱਖਾਂ ਦਾ ਬਦਲਿਆ ਜਾ ਰਿਹਾ ਮਜ਼ਹਬ, ਧਰਮ ਪਰਿਵਰਤਨ ਦੇ ਮੁੱਦੇ ਜਥੇਦਾਰ ਨੂੰ ਬੀਜੇਪੀ ਦਾ ਵੀ ਮਿਲਿਆ ਸਾਥ। ਪੰਜ ਮੈਂਬਰੀ ਨਿਗਰਾਨ ਕਮੇਟੀ ਅਠਾਰਾਂ ਮਾਰਚ ਤੋਂ ਸ਼ੁਰੂ ਕਰੇਗੀ ਅਕਾਲੀ ਦਲ ਦੀ ਭਰਤੀ। ਚੰਡੀਗੜ੍ਹ ਦੇ ਵਿੱਚ ਹੋਈ ਕਮੇਟੀ ਦੀ ਮੀਟਿੰਗ ਦੇ ਵਿੱਚ ਹੋਇਆ ਫੈਸਲਾ। ਅਕਾਲ ਤਖਤ ਸਾਹਿਬ ਨੇ ਬਣਾਈ ਸੀ ਸੱਤ ਮੈਂਬਰੀ ਕਮੇਟੀ, ਧਾਮੀ ਤੇ ਬਡੂੰਗਰ ਕਰ ਚੁੱਕੇ ਨੇ ਕਿਨਾਰਾ। ਆਬਾਦੀ ਦੇ ਆਧਾਰ ਤੇ ਹੱਦਬੰਦੀ ਦਾ ਸੀਐਮ ਮਾਨ ਦੇ ਵੱਲੋਂ ਸਖਤ ਵਿਰੋਧ, ਕਿਹਾ ਇਹ ਤਰੀਕਾ ਤਾਂ ਪਾਪੂਲੇਸ਼ਨ ਕੰਟਰੋਲ ਦੇ ਖਿਲਾਫ, ਸੱਤਾ ਦੇ ਵਿੱਚ ਰਹਿਣ ਦੇ ਲਈ ਬੀਜੇਪੀ ਚੱਲ ਰਹੀ ਹੈ ਚਾਲਾਂ। ਦਸ ਦਿਨਾਂ ਦੀ ਮੈਡੀਟੇਸ਼ਨ ਤੋਂ ਬਾਅਦ ਅੰਮ੍ਰਿਤਸਰ ਪਹੁੰਚੇ ਅਰਵਿੰਦ ਕੇਜਰੀਵਾਲ, ਵਿਧਾਇਕਾਂ ਦੇ ਨਾਲ ਕਰ ਸਕਦੇ ਨੇ ਬੈਠਕ। ਅਠਾਰਾਂ ਮਾਰਚ ਨੂੰ ਲੁਧਿਆਣਾ ਦੇ ਵਿੱਚ ਕੇਜਰੀਵਾਲ ਤੇ ਮਾਨ ਦੀ ਵੱਡੀ ਰੈਲੀ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਅਹੁਦੇਦਾਰਾਂ ਤੇ ਵਰਕਰਾਂ ਦੇ ਨਾਲ ਕੀਤੀ ਮੀਟਿੰਗ, ਪੰਜਾਬ ਦੇ ਅਹਿਮ ਮੁੱਦਿਆਂ ਤੇ ਹੋਈਆਂ ਵਿਚਾਰਾਂ। ਚੰਡੀਗੜ੍ਹ ਕਾਂਗਰਸ ਭਵਨ ਦੇ ਵਿੱਚ ਜੁਟੇ ਕਾਂਗਰਸੀ ਲੀਡਰ। ਅੰਮ੍ਰਿਤਸਰ ਚ ਮੰਦਰ ਦੇ ਨੇੜੇ ਹੋਏ ਧਮਾਕੇ ਦੇ ਵਿੱਚ ਪਾਕਿਸਤਾਨੀ ਸਾਜ਼ਿਸ਼ ਦਾ ਸ਼ੱਕ, ਪੁਲਿਸ ਕਮਿਸ਼ਨਰ ਬੋਲੇ ਡਰੱਗ ਚੇਨ ਟੁੱਟਣ ਤੋਂ ਬਾਅਦ ਬੁਖਲਾਹਟ ਦੇ ਵਿੱਚ ਹੈ ਪਾਕਿਸਤਾਨ। ਮੰਦਰ ਨੇੜੇ ਦੋ ਮੁਲਜ਼ਮ ਬੰਬ ਸੁੱਟ ਕੇ ਹੋਏ ਸੀ ਫਰਾਰ। ਅੰਮ੍ਰਿਤਸਰ ਬਲਾਸਟ ਤੇ ਸੀਐਮ ਭਗਵੰਤ ਮਾਨ ਦਾ ਬਿਆਨ, ਲਗਾਤਾਰ ਪੰਜਾਬ ਨੂੰ ਅਸਥਿਰ ਕਰਨ ਦੀਆਂ ਹੋ ਰਹੀਆਂ ਨੇ ਕੋਸ਼ਿਸ਼ਾਂ, ਗੈਰ ਸਮਾਜਿਕ ਤੱਤਾਂ ਤੇ ਪੁਲਿਸ ਤੁਰੰਤ ਕਰ ਰਹੀ ਹੈ ਕਾਰਵਾਈ। ਅੰਮ੍ਰਿਤਸਰ ਧਮਾਕੇ ਨੂੰ ਲੈ ਕੇ ਵਿਰੋਧੀਆਂ ਨੇ ਘੇਰੀ ਪੰਜਾਬ ਸਰਕਾਰ, ਅਕਾਲੀ ਦਲ ਨੇ ਨਿਆਂਇਕ ਜਾਂਚ ਦੀ ਕੀਤੀ ਮੰਗ, ਤਾਂ ਰਵਨੀਤ ਬਿੱਟੂ ਅਤੇ ਰਾਜਾ ਵੜਿੰਗ ਨੇ ਸੂਬੇ ਦੀ ਕਾਨੂੰਨ ਵਿਵਸਥਾ ਤੇ ਚੁੱਕੇ ਸਵਾਲ। ਹਿਮਾਚਲ ਦੇ ਕੁੱਲੂ ਦੇ ਵਿੱਚ bhindrawale ਦੇ ਝੰਡੇ ਨੂੰ ਲੈ ਕੇ ਹੋਏ ਵਿਵਾਦ ਦੇ ਵਿੱਚ ਪੁਲਿਸ ਦਾ ਐਕਸ਼ਨ, ਪੁਲਿਸ ਨੇ ਦਰਜ ਕੀਤੀ ਐਫ ਆਈ ਆਰ। ਝੰਡੇ ਨੂੰ ਲੈ ਕੇ ਪੰਜਾਬੀ ਨੌਜਵਾਨਾਂ ਤੇ ਸਥਾਨਕ ਲੋਕਾਂ ਦੇ ਵਿੱਚ ਹੋਇਆ ਸੀ ਟਕਰਾਅ। ਅਨੰਦਪੁਰ ਸਾਹਿਬ ਦੇ ਵਿੱਚ ਹੋਲਾ ਮਹੱਲਾ ਹੋਇਆ ਸੰਪੰਨ, ਨਿਹੰਗ ਸਿੰਘਾਂ ਨੇ ਹੋਲਾ ਮਹੱਲਾ ਦੇ ਆਖਰੀ ਦਿਨ ਦਿਖਾਏ ਜੰਗਜੂ ਕਰਤੱਵ, ਘੋੜਸਵਾਰੀ ਰਹੀ ਖਿੱਚ ਦਾ ਕੇਂਦਰ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਸੱਤ ਵਾਲੀਆਂ ਖਬਰਾਂ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਨਵੇਂ ਸਿੰਘ ਸਾਹਿਬ ਦੇ ਵੱਲੋਂ ਦਿੱਤੇ ਗਏ ਸੰਦੇਸ਼ ਦੀ। ਅਨੰਦਪੁਰ ਸਾਹਿਬ ਦੀ ਧਰਤੀ ਤੋਂ ਜਥੇਦਾਰ giani kuldeep singh gargaj ਨੇ ਇਕਜੁੱਟ ਹੋਣ ਦੀ ਅਪੀਲ ਕੀਤੀ ਹੈ ਤੇ ਦਾਅਵਾ ਕੀਤਾ ਹੈ ਕਿ ਕੁਝ ਪੰਥ ਵਿਰੋਧੀ ਤਾਕਤਾਂ ਸਿੱਖਾਂ ਦੇ ਵਿੱਚ ਖਾਨਾ ਜੰਗੀ ਪੈਦਾ ਕਰਨ ਦੇ ਵਿੱਚ ਜੁਟੀਆਂ ਹੋਈਆਂ ਨੇ।
ਅੱਜ ਸਿੱਖਾਂ ਦੇ ਵਿੱਚ ਖਾਨਾ ਜੰਗੀ ਪੈਦਾ ਕੀਤੀ ਜਾ ਰਹੀ ਹੈ, ਸਿੱਖਾਂ ਦੇ ਵਿੱਚ ਆਪਸੀ ਲੜਾਈ ਪੈਦਾ ਕੀਤੀ ਜਾ ਰਹੀ ਹੈ।
ਤਾਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਜਥੇਦਾਰ giani kuldeep singh gargaj ਨੇ ਸਿੱਖਾਂ ਖਿਲਾਫ ਵੱਡੀ ਸਾਜ਼ਿਸ਼ ਰਚੇ ਜਾਣ ਦਾ ਸ਼ੱਕ ਜਤਾਇਆ। ਜਥੇਦਾਰ ਨੇ ਇਲਜ਼ਾਮ ਲਾਇਆ ਕਿ ਸਿੱਖ ਵਿਰੋਧੀ ਡੇਰੇ ਸਿੱਖਾਂ ਨੂੰ ਵੰਡਣ ਦੀ ਕੋਸ਼ਿਸ਼ 'ਚ ਲੱਗੇ ਨੇ, ਜੋ ਕਿ ਲਗਾਤਾਰ ਉਹਨਾਂ ਦੇ ਸੇਫ ਜ਼ੋਨ ਤੇ ਵੀ ਅਟੈਕ ਕਰ ਰਹੇ ਨੇ।
ਦੋ ਹਜ਼ਾਰ ਸਤਾਰਾਂ ਦੇ ਵਿੱਚ ਮੌੜ ਬੰਬ ਧਮਾਕਾ ਹੋਇਆ ਔਰ ਸਾਰਿਆਂ ਨੂੰ ਪਤਾ ਹੈ, ਸਾਰੀਆਂ ਜਾਂਚਾਂ ਸਾਹਮਣੇ ਆ ਗਈਆਂ ਕਿ ਮੌੜ ਜਿਹੜਾ ਧਮਾਕਾ ਹੈ, ਉਹ ਗੱਡੀ ਜਿਹੜੀ ਹੈ ਉਹ ਝੂਠੇ ਸੌਦੇ ਵਾਲੇ ਦੇ ਉੱਥੇ ਡੇਰੇ ਦੇ ਵਿੱਚ ਤਿਆਰ ਹੋਈ। ਜਿਹੜੇ ਸਿੱਖ ਵਿਰੋਧੀ ਡੇਰੇ ਨੇ ਨਾ, ਇਹ ਸਿੱਖਾਂ ਨੂੰ ਵੰਡਣਾ ਚਾਹੁੰਦੇ ਨੇ। ਮੈਂ ਸਿੱਖ ਵਿਰੋਧੀ ਸ਼ਬਦ ਵਰਤ ਰਿਹਾ। ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਨੇ ਉਹ ਸਾਡੇ ਭਰਾ ਨੇ, ਉਹ ਸਾਡੀ ਕੌਮ ਦਾ ਹਿੱਸਾ ਨੇ। ਅੱਜ ਇਸੇ ਖਲਾ ਕਾਰਨ ਸਿੱਖਾਂ ਦੇ ਵਿੱਚ ਖਾਨਾ ਜੰਗੀ ਪੈਦਾ ਕੀਤੀ ਜਾ ਰਹੀ ਹੈ, ਸਿੱਖਾਂ ਦੇ ਵਿੱਚ ਆਪਸੀ ਲੜਾਈ ਪੈਦਾ ਕੀਤੀ ਜਾ ਰਹੀ ਹੈ।
ਹੋਲਾ ਮਹੱਲਾ ਮੌਕੇ ਜਥੇਦਾਰ ਨੇ ਧਰਮ ਪਰਿਵਰਤਨ ਦਾ ਵੀ ਮੁੱਦਾ ਚੱਕਿਆ ਤੇ ਕਿਹਾ ਕਿ ਪੰਜਾਬ 'ਚ ਵੱਡੇ ਪੱਧਰ ਤੇ ਸਿੱਖਾਂ ਦਾ ਧਰਮ ਬਦਲਵਾਇਆ ਜਾ ਰਿਹਾ ਹੈ।
ਅਸੀਂ ਇਤਿਹਾਸ ਨੂੰ ਭੁੱਲੇ, ਜਿਹੜੇ ਸਿੱਖ ਬੰਦ ਬੰਦ ਕਟਵਾ ਗਏ, ਖੋਪਰੀਆਂ ਲੁਹਾ ਗਏ, ਚਰਖੜੀਆਂ ਤੇ ਚੜ੍ਹ ਗਏ, ਪਰ ਉਹਨਾਂ ਨੇ ਧਰਮ ਨਹੀਂ ਛੱਡਿਆ। ਅੱਜ ਇਸੇ ਪੰਜਾਬ ਦੀ ਧਰਤੀ ਤੇ ਵੱਡੇ ਪੱਧਰ ਤੇ ਸਾਡਾ ਧਰਮ ਪਰਿਵਰਤਨ ਹੋ ਰਿਹਾ ਹੈ। ਔਰ ਅਫਸੋਸ ਵਾਲੀ ਗੱਲ, ਜਿਹੜਾ ਮਾਝਾ ਸਿੱਖੀ ਦਾ ਗੜ੍ਹ ਹੈ, ਉੱਥੇ ਵੀ ਹੋ ਰਿਹਾ ਹੈ।
ਜਥੇਦਾਰ ਦੇ ਧਰਮ ਪਰਿਵਰਤਨ ਦੇ ਬਿਆਨ ਤੇ ਭਾਜਪਾ ਨੇ ਵੀ ਸਮਰਥਨ ਕੀਤਾ ਤੇ ਕਿਹਾ ਕਿ ਜੇ ਸੂਬੇ 'ਚ ਉਹਨਾਂ ਦੀ ਸਰਕਾਰ ਬਣੀ ਤਾਂ ਜਬਰੀ ਧਰਮ ਪਰਿਵਰਤਨ ਦੇ ਖਿਲਾਫ ਕਾਨੂੰਨ ਲਿਆਂਦਾ ਜਾਏਗਾ।
ਸਿੱਖ ਇੱਥੇ ਮਿਨੋਰਟੀ 'ਚ ਰਹਿ ਜਾਣੇ ਆ। ਸਾਢੇ ਤਿੰਨ ਲੱਖ ਕ੍ਰਿਸਚੀਅਨ ਹਰ ਸਾਲ ਬਣ ਰਹੇ ਆ ਔਰ ਸਾਲਾਂ ਤੋਂ ਲਗਾਤਾਰ ਬਣ ਰਹੇ ਆ। ਤੁਹਾਨੂੰ ਉਦੋਂ ਨਹੀਂ ਪਤਾ ਲੱਗਿਆ ਧਰਮ ਪ੍ਰਚਾਰ ਕਿਹਨੇ ਕਰਨਾ? ਤੁਹਾਨੂੰ ਇਹ ਪਤਾ? ਇੱਥੇ ਚਲੇ ਜਾਓ C S C I S country 'ਚ, ਉੱਥੇ ਲੋਕ ਉੱਥੋਂ ਦੀ ਭਾਸ਼ਾ ਦੇ ਨਾਲ ਨਾਲ, ਤਜਾਕਿਸਤਾਨ, ਉਜ਼ਬੇਕਿਸਤਾਨ, ਉੱਥੋਂ ਦੀ ਭਾਸ਼ਾ ਦੇ ਨਾਲ ਨਾਲ ਉੱਥੇ ਤਾਜਕੀ ਬੋਲਦੇ ਆ, ਫਿਰ ਰਸ਼ੀਅਨ ਬੋਲਦੇ ਆ। ਕਈ ਪਿੰਡਾਂ 'ਚ ਅੱਜ ਵੀ ਪੰਜਾਬੀ ਬੋਲੀ ਜਾਂਦੀ ਹੈ। ਉਹ ਕਿਹਦਾ ਅਸਰ ਹੈ? ਗੁਰੂ ਨਾਨਕ ਦੇਵ ਦਾ।
ਹਾਲਾਂਕਿ ਇਸ ਦੌਰਾਨ ਜਥੇਦਾਰ ਨੇ ਐਲਾਨ ਕੀਤਾ ਕਿ ਵਿਸਾਖੀ ਵਾਲੇ ਦਿਨ ਧਰਮ ਪ੍ਰਚਾਰ ਦੀ ਵੱਡੀ ਲਹਿਰ ਸ਼ੁਰੂ ਕੀਤੀ ਜਾਵੇਗੀ, ਜਿਸ ਦਾ ਆਗਾਜ਼ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਹੇਠ ਹੋਏਗਾ। ਅਨੰਦਪੁਰ ਸਾਹਿਬ ਤੋਂ ਨੁਪਿੰਦਰ ਬਰਾੜ, news eighteen punjab.
ਤੇ ਇਸ ਦੇ ਨਾਲ ਹੀ Jathedar Kuldeep singh gargaj ਨੇ ਬੰਦੀ ਸਿੰਘਾਂ ਦੀ ਰਿਹਾਈ, ਪੰਜਾਬੀ ਭਾਸ਼ਾ ਤੇ ਡਰੱਗ ਦਾ ਮੁੱਦਾ ਵੀ ਚੁੱਕਿਆ।
ਦੇ ਜਿਹੜੇ ਬੰਦੀ ਸਿੰਘ ਨੇ, ਜਿਹੜੇ ਇੰਨੇ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਦੋ ਹਜ਼ਾਰ ਉੱਨੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਤੇ ਸਰਕਾਰ ਸਾਡੇ ਨਾਲ ਵਾਅਦਾ ਕਰਦੀ ਹੈ ਕਿ ਬੰਦੀ ਸਿੰਘਾਂ ਇਹਨਾਂ ਦੀ ਰਿਹਾਈ ਜਾਂ ਰਾਜੋਆਣਾ ਸਾਹਿਬ ਦੀ ਤੇ ਆਪਾਂ ਜਾਣਦੇ ਹਾਂ ਕਿ ਫਾਂਸੀ ਤੋਂ ਉਮਰ ਕੈਦ ਦਾ ਫੈਸਲਾ ਲਟਕਿਆ ਹੋਇਆ ਹੈ। ਆਹ ਬਲਾਤਕਾਰੀ ਰੋਜ਼ ਬਾਹਰ ਆਉਂਦੇ ਨੇ, ਇਹਨਾਂ ਨੂੰ ਐ ਜਿਵੇਂ ਪਿਕਨਿਕ ਮਨਾਉਣੀ ਹੈ, ਪਰ ਸਾਡੇ ਜਿਹੜੇ ਬੰਦੀ ਸਿੰਘ ਨੇ ਇਹਨਾਂ ਦੀ ਰਿਹਾਈ ਕੋਈ ਨਹੀਂ ਕਰਦਾ। ਜਿਹੜੀ ਬੋਲੀ ਸਾਡੀ ਪਛਾਣ ਹੈ, ਜਿਹੜੀ ਬੋਲੀ ਸਾਨੂੰ ਸਾਡੇ ਗੁਰੂਆਂ ਨੇ ਦਿੱਤੀ, ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਾਕੀਦ ਕਰਦਾ ਕਿ ਜਿਹੜੀ ਸਰਕਾਰ ਨੇ ਸਿੱਖਿਆ ਨੀਤੀ ਬਣਾਈ ਹੈ ਉਹਦੇ ਸੰਬੰਧੀ ਅਕੈਡਮਿਕ ਸੱਜਣਾ ਦੀ ਇੱਕ ਬੈਠਕ ਬੁਲਾਓ ਤੇ ਸਿੱਖਿਆ ਨੀਤੀ ਤੇ ਚਰਚਾ ਕਰੋ। ਇਹ ਸਿੱਖਿਆ ਨੀਤੀ ਸਾਡੇ ਪੰਜਾਬ, ਸਾਡੇ ਪੰਥ ਇਹਦੇ ਹੱਕ ਵਿੱਚ ਹੈ ਕਿ ਨਹੀਂ ਹੈ। ਸਮੇਂ ਸਮੇਂ ਤੇ ਇਸ ਨਿਆਰੇ ਪੰਥ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੋਈਆਂ। ਅੱਜ ਪੰਜਾਬ ਦੇ ਅੰਦਰ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ ਹੈ। ਅੱਜ ਮੇਰੀਆਂ ਮਾਵਾਂ, ਅੱਜ ਮੇਰੀਆਂ ਭੈਣਾਂ ਆਪਣੇ ਜਵਾਨ ਪੁੱਤਾਂ, ਆਪਣੇ ਜਵਾਨ ਵੀਰਾਂ ਦੀਆਂ ਲਾਸ਼ਾਂ ਨੂੰ ਨਸ਼ਿਆਂ ਕਰਕੇ ਮੜੀਆਂ ਵੱਲ ਲਿਜਾ ਰਹੀਆਂ ਨੇ। ਮੈਂ ਬੇਨਤੀ ਕਰਾਂ ਗੁਰਮੁਖੋ, ਸਾਨੂੰ ਸਾਡੇ ਗੁਰੂ ਨੇ ਆਖਿਆ ਸੀ ਕਿ ਅਸੀਂ ਜਿਹੜਾ ਨਸ਼ਾ ਹੈ ਉਹ ਨਾਮ ਦਾ ਰੱਖਣਾ ਹੈ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਹਿਮਾਚਲ ਦੇ ਕੁੱਲੂ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ ਹੈ। bhindrawale ਦੇ ਝੰਡੇ ਨੂੰ ਲੈ ਕੇ ਦਰਅਸਲ ਪੂਰਾ ਵਿਵਾਦ ਸ਼ੁਰੂ ਹੁੰਦਾ ਹੈ। ਸਥਾਨਕ ਲੋਕਾਂ ਤੇ ਪੰਜਾਬ ਤੋਂ ਗਏ ਨੌਜਵਾਨਾਂ ਦੇ ਵਿਚਾਲੇ ਤਿੱਖੀ ਤਕਰਾਰ ਹੋ ਗਈ। ਸਥਾਨਕ ਲੋਕਾਂ ਨੇ ਮੋਟਰਸਾਈਕਲਾਂ ਤੋਂ ਜਦੋਂ ਝੰਡੇ ਉਤਾਰੇ ਤਾਂ ਝੰਡਾ ਵਾਪਸ ਲੈਣ ਦੇ ਲਈ ਪੰਜਾਬੀ ਨੌਜਵਾਨ ਭਿੜ ਗਏ। ਇੱਕ ਸਥਾਨਕ ਵਾਸੀ ਤਲਵਾਰ ਦੇ ਨਾਲ ਹਮਲਾ ਕਰਨ ਦੇ ਇਲਜ਼ਾਮ ਲੱਗੇ ਨੇ। ਸਥਾਨਕ ਲੋਕਾਂ ਦੀ ਸ਼ਿਕਾਇਤ ਤੇ ਪੁਲਿਸ ਦੇ ਵੱਲੋਂ ਕੇਸ ਵੀ ਦਰਜ ਕਰ ਲਿਆ ਗਿਆ ਹੈ। ਮਨੀਕਰਨ ਮੱਥਾ ਟੇਕਣ ਦਰਅਸਲ ਇਹ ਪੰਜਾਬੀ ਨੌਜਵਾਨ ਜਾ ਰਹੇ ਸਨ ਤਾਂ ਰਾਹ ਦੇ ਵਿੱਚ ਹੀ ਦਰਅਸਲ ਇਹ ਪੂਰਾ ਟਕਰਾਅ ਹੋ ਜਾਂਦਾ ਹੈ। ਇਹ ਤਿੱਖੀ ਤਕਰਾਰ ਹੁੰਦੀ ਹੋਈ ਨਜ਼ਰ ਆਉਂਦੀ ਹੈ ਜਦੋਂ ਕਿ ਸਥਾਨਕ ਵਾਸੀਆਂ ਦੇ ਵੱਲੋਂ ਝੰਡੇ ਉਤਾਰ ਦਿੱਤੇ ਗਏ ਤੇ ਝੰਡੇ ਵਾਪਸ ਲੈਣ ਨੂੰ ਲੈ ਕੇ ਹੀ ਦਰਅਸਲ ਇਹ ਪੂਰੀ ਤਿੱਖੀ ਤਕਰਾਰ ਹੋ ਗਈ।
ये बीच में कुछ शरारती तत्व हैं जो bhindrawale के झंडे लगा के चले हुए हैं। इनके जब झंडे उतारो तो ये हाथों पाई पे हो गए हैं। इन्होंने अभी अब हमारे तलवारें निकाल के हमारे लड़के एक लड़कों पे वार किया है।
बिल्कुल किया।
और इससे पहले छिंजरे में भी इन्होंने गाड़ी एक गाड़ी के नीचे कुत्ता स्पीड में दे दिया और उसके बाद जब वहां पे उन्होंने ऑब्जेक्शन उस पर उसको समझाने की कोशिश की तो इन्होंने हाथों पाई की। ये प्रशासन की डट के लापरवाही है और ये गुंडागर्दी नहीं चलेगी। तीर्थयात्री बन के आ रहे हैं, तीर्थयात्री बन के शांति से जाएं।
नशे करके गुंडागर्दी करनी, खालिस्तानी तत्वों को बढ़ावा देना और उसके ऊपर झगड़े करने, ये कतई बर्दाश्त नहीं होगा।
मणिकरण और कसोल के एरिया में बाहर के श्रद्धालु, अभी होली का महोत्सव है तो उसके कारण बहुत सारे लोग वहां से आ रहे हैं, बाहर के स्टेट से, राज्यों से आ रहे हैं। तो बीच बीच में हमें यह भी इंफॉर्मेशन आया है कि कहीं छोटे मोटे इश्यूज आए हैं, छोटे मोटे लड़ाई झगड़े हैं। जहां पर भी हमें ऐसे इंफॉर्मेशन आया है, हमने इमीडिएटली एफ I R register किया है। हमें यह भी मालूम पड़ा है कि बहुत सारे लोगों ने अपने पर्सनल सोशल मीडिया चैनल्स में, फेसबुक पे या यूट्यूब पे उन्होंने काफ़ी सारे वीडियोस भी डाले हैं। तो मैं सभी से अनुरोध करूंगा कि आप हमें इंफॉर्मेशन दीजिए। कभी कभार ऐसा होता है कि हम हर मौके पे पुलिस वाले पहुंचना कभी कभार असंभव हो जाता है, परंतु समाज का अगर सहयोग रहेगा तो definitely we can take action against जो भी गलत काम कर रहा है। तो आप कानून अपने हाथों में ना लें और लोगों के खिलाफ खुद अपने अपने तरफ से कार्रवाई करेंगे तो लड़ाई बढ़ने का भी एक इशू हो जाता है और आपस में झगड़ा झगड़ा होने के कारण चोटें भी हो सकती है। तो इस कारण से हमें इन्फॉर्मेशन दीजिए, जो कानून का कार्रवाई है वो हम डेफिनेटली करेंगे। देखिए, ये पुराना मुद्दा है, बीच बीच में ये इश्यूज आते रहते हैं। जहां पर भी ऐसे कोई ऑर्गेनाइजेशन है जिसका झंडा अलाउड नहीं है, तो उसका अगर उपयोग कर रहे हैं तो उसके खिलाफ हम डेफिनेटली कार्रवाई करेंगे। ठीक सर।
ਅੱਗੇ ਵਧਾਂਗੇ, ਤੁਹਾਨੂੰ ਗੱਲ ਕਰਾਂਗੇ ਹੱਦਬੰਦੀ ਵਾਲੇ ਭਖਦੇ ਵਿਵਾਦ ਦੀ। ਮੁੱਖ ਮੰਤਰੀ ਮਾਨ ਨੇ ਆਬਾਦੀ ਦੇ ਆਧਾਰ ਤੇ ਸੰਸਦ ਦੀ ਪ੍ਰਸਤਾਵਿਤ ਹੱਦਬੰਦੀ ਦਾ ਵਿਰੋਧ ਕੀਤਾ ਹੈ। ਉਹਨਾਂ ਕਿਹਾ ਕਿ ਸੱਤਾ ਦੇ ਵਿੱਚ ਰਹਿਣ ਦੇ ਲਈ ਬੀਜੇਪੀ ਚਾਲਾਂ ਚੱਲ ਰਹੀ ਹੈ। ਜਦੋਂ ਭਾਰਤ ਵਿੱਚ ਦੋ ਹਜ਼ਾਰ ਛੱਬੀ ਦੇ ਵਿੱਚ ਹੱਦਬੰਦੀ ਪ੍ਰਸਤਾਵਿਤ ਹੈ, ਪਹਿਲੀ ਹੱਦਬੰਦੀ ਜਨਗਣਨਾ ਦੇ ਆਧਾਰ ਤੇ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਤਾਂ ਇਸ ਦਾ ਅਸਰ ਪੰਜਾਬ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ। ਜਦੋਂ ਹੋਰਨਾਂ ਸਿਆਸੀ ਧਿਰਾਂ ਦੇ ਵੱਲੋਂ ਪੰਜਾਬ ਦੀ ਤਾਕਤ ਘਟਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ, ਤਾਂ ਇਸ ਦੇ ਵਿਚਾਲੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਬਾਦੀ ਦੇ ਆਧਾਰ ਤੇ ਸੰਸਦ ਦੀ ਪ੍ਰਸਤਾਵਿਤ ਹੱਦਬੰਦੀ ਦਾ ਸਖਤ ਵਿਰੋਧ ਕੀਤਾ ਹੈ। ਉਹਨਾਂ ਕਿਹਾ ਕਿ ਸੱਤਾ ਦੇ ਵਿੱਚ ਰਹਿਣ ਦੇ ਲਈ ਬੀਜੇਪੀ ਚਾਲਾਂ ਚੱਲ ਰਹੀ ਹੈ।
ਪਤਾ ਪਹਿਲਾਂ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੰਨੀਆਂ ਸੀਟਾਂ ਇਹ ਵਧਾਉਣ ਨੂੰ ਫਿਰਦੇ ਨੇ ਤੇ ਕਿਹੜੇ ਏਰੀਏ 'ਚ ਸੀਟਾਂ ਵਧਾਉਣ ਨੂੰ ਫਿਰਦੇ ਨੇ। ਮਤਲਬ ਜੇ ਤਾਮਿਲਨਾਡੂ ਦੇ ਘਟਾ ਰਹੇ ਨੇ, ਕਹਿੰਦੇ ਵੀ ਆਬਾਦੀ ਘਟ ਗਈ, ਇਹਦਾ ਮਤਲਬ ਤੁਸੀਂ ਫਿਰ ਪਾਪੂਲੇਸ਼ਨ ਕੰਟਰੋਲ ਦੇ ਅਗੇਂਸਟ ਜਾ ਰਹੇ ਹੋ ਵੀ ਆਬਾਦੀ ਘਟਾਉਣੀ ਨਹੀਂ ਚਾਹੀਦੀ ਸੀ ਉਹਨਾਂ ਨੂੰ, ਠੀਕ ਹੈ ਨਾ? ਸੋ ਇਹਨਾਂ ਦੀਆਂ ਕੋਈ ਹੋਰ ਅਗਲੀਆਂ ਇੱਧਰ ਉੱਧਰ ਦੀਆਂ ਚਾਲਾਂ ਨੇ ਕਿ ਆਪਦਾ ਏਰੀਆ ਵਧਾ ਲਓ, ਜਿੱਥੋਂ ਨਹੀਂ ਜਿੱਥੋਂ ਨਹੀਂ ਜਿੱਤਦੇ ਉੱਥੋਂ ਘਟਾ ਲਓ, ਹੈਨਾ, ਤਾਂ ਕਿ ਪਰਸੈਂਟੇਜ ਵਧ ਜੇ। ਤੁਸੀਂ ਪੰਜਾਬ ਦਾ ਵੀ ਅਸੀਂ ਅਫਸਰਾਂ ਦੀ ਡਿਊਟੀ ਲੱਗੀ, ਅੱਜ ਪਤਾ ਲੱਗ ਜੂਗਾ।
ਜੇ ਨਵੇਂ ਫਾਰਮੂਲੇ ਦੇ ਤਹਿਤ ਹੱਦਬੰਦੀ ਹੁੰਦੀ ਹੈ ਤਾਂ ਅਜਿਹੇ ਦੇ ਵਿੱਚ ਦੋ ਹਜ਼ਾਰ ਉਨੱਤੀ ਲੋਕ ਸਭਾ ਚੋਣਾਂ 'ਚ ਕਰੀਬ ਅਠੱਤਰ ਸੀਟਾਂ ਦਾ ਇਜ਼ਾਫਾ ਹੋਣ ਦੀ ਸੰਭਾਵਨਾ ਹੈ। ਦੂਜੇ ਪਾਸੇ ਤਮਿਲਨਾਡੂ ਦੇ ਮੁੱਖ ਮੰਤਰੀ ਐਮ ਕੇ ਸਟਾਲਿਨ ਸਣੇ ਕਈ ਦੱਖਣੀ ਸੂਬਿਆਂ ਨੇ ਜਨਗਣਨਾ ਦੇ ਆਧਾਰ ਤੇ ਹੱਦਬੰਦੀ ਦਾ ਵਿਰੋਧ ਕੀਤਾ ਹੈ। ਜਾਣਕਾਰਾਂ ਦਾ ਮੰਨਣਾ ਹੈ ਕਿ ਜਨਸੰਖਿਆ ਦੇ ਹਿਸਾਬ ਦੇ ਨਾਲ ਉੱਤਰ ਪ੍ਰਦੇਸ਼ ਤੇ ਬਿਹਾਰ ਸਣੇ ਛੱਤੀਸਗੜ੍ਹ, ਮੱਧ ਪ੍ਰਦੇਸ਼ ਤੇ ਹਰਿਆਣਾ ਦੇ ਵਿੱਚ ਸੀਟਾਂ ਵਧਣ ਦੀ ਸੰਭਾਵਨਾ ਹੈ, ਜਦਕਿ ਦੱਖਣੀ ਸੂਬਿਆਂ ਤਮਿਲਨਾਡੂ, ਕੇਰਲ, ਆਂਧਰਾ ਪ੍ਰਦੇਸ਼ ਤੇ ਓਡੀਸ਼ਾ ਦੇ ਵਿੱਚ ਸੀਟਾਂ ਘੱਟ ਹੋਣ ਦੀ ਸੰਭਾਵਨਾ ਹੈ। ਜ਼ਿਕਰਯੋਗ ਹੈ ਕਿ ਡੀਲਿਮਿਟੇਸ਼ਨ ਲੋਕ ਸਭਾ ਸੀਟਾਂ ਦੀ ਸੀਮਾ ਤੈਅ ਕਰਨ ਦੀ ਪ੍ਰਕਿਰਿਆ ਹੈ। ਦਰਅਸਲ ਭਾਰਤ ਦੇ ਵਿੱਚ ਦੋ ਹਜ਼ਾਰ ਛੱਬੀ ਦੇ ਵਿੱਚ ਹੱਦਬੰਦੀ ਪ੍ਰਸਤਾਵਿਤ ਹੈ। ਪਹਿਲੀ ਹੱਦਬੰਦੀ ਜਨਗਣਨਾ ਦੇ ਆਧਾਰ ਤੇ ਹੋਵੇਗੀ। ਦਸ ਲੱਖ ਦੀ ਆਬਾਦੀ ਦੇ ਪਿੱਛੇ ਇੱਕ ਸੰਸਦ ਦਾ ਫਾਰਮੂਲਾ ਹੈ। ਫਿਲਹਾਲ ਉੱਨੀ ਸੌ ਤਿਹੱਤਰ ਤੋਂ ਲੋਕ ਸਭਾ ਸੀਟਾਂ ਦੀ ਗਿਣਤੀ ਫਰੀਜ਼ ਹੈ। ਭਾਰਤ ਵਿੱਚ ਹੁਣ ਤੱਕ ਚਾਰ ਵਾਰ ਹੱਦਬੰਦੀ ਹੋਈ ਹੈ। ਉੱਨੀ ਸੌ ਬਵੰਜਾ, ਉੱਨੀ ਸੌ ਤਰੇਹਠ, ਉੱਨੀ ਸੌ ਤਿਹੱਤਰ ਤੇ ਦੋ ਹਜ਼ਾਰ ਦੋ ਦੇ ਵਿੱਚ ਹੱਦਬੰਦੀ ਹੋਈ ਸੀ। ਇੰਦਰਾ ਸਰਕਾਰ ਨੇ ਹੱਦਬੰਦੀ ਦੋ ਹਜ਼ਾਰ ਤੱਕ ਫਰੀਜ਼ ਕੀਤੀ ਸੀ। ਵਾਜਪਾਈ ਸਰਕਾਰ ਨੇ ਦੋ ਹਜ਼ਾਰ ਛੱਬੀ ਤੱਕ ਫਰੀਜ਼ ਵਧਾਇਆ। Bureau report, news eighteen Punjab. ਰੁਖ਼ ਕਰਾਂਗੇ ਅਗਲੀ ਖਬਰ ਦਾ। ਪੰਜਾਬ ਕਾਂਗਰਸ ਦੇ ਅਹੁਦੇਦਾਰਾਂ ਦੀ ਮੀਟਿੰਗ ਹੋਈ ਹੈ। ਅਹੁਦੇਦਾਰਾਂ ਤੇ ਵਰਕਰਾਂ ਦੇ ਨਾਲ ਰਾਜਾ ਵੜਿੰਗ ਦੇ ਵੱਲੋਂ ਬੈਠਕ ਕੀਤੀ ਗਈ। ਪੰਜਾਬ ਦੇ ਅਹਿਮ ਮੁੱਦਿਆਂ ਤੇ ਇਸ ਮੀਟਿੰਗ ਦੇ ਦੌਰਾਨ ਵਿਚਾਰਾਂ ਕੀਤੀਆਂ ਗਈਆਂ। ਚੰਡੀਗੜ੍ਹ ਕਾਂਗਰਸ ਭਵਨ ਦੇ ਵਿੱਚ ਕਾਂਗਰਸ ਲੀਡਰ ਜੁਟੇ। ਤਾਂ ਇਸ ਦੌਰਾਨ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀ ਅਗਵਾਈ ਦੇ ਦਰਅਸਲ ਅਹੁਦੇਦਾਰਾਂ ਦੇ ਨਾਲ ਇਹ ਮੀਟਿੰਗ ਹੋਈ ਹੈ। ਅਹੁਦੇਦਾਰਾਂ ਤੇ ਵਰਕਰਾਂ ਦੇ ਨਾਲ ਰਾਜਾ ਵੜਿੰਗ ਨੇ ਜੋ ਕਿ ਮੰਥਨ ਕੀਤਾ ਹੈ, ਪੰਜਾਬ ਦੇ ਵੱਖ-ਵੱਖ ਜੋ ਅਹਿਮ ਮੁੱਦੇ ਨੇ ਉਹਨਾਂ ਮੁੱਦਿਆਂ ਨੂੰ ਲੈ ਕੇ ਇਸ ਮੀਟਿੰਗ ਦੇ ਵਿੱਚ ਚਰਚਾ ਕੀਤੀ ਗਈ। ਦਰਅਸਲ ਚੰਡੀਗੜ੍ਹ ਕਾਂਗਰਸ ਭਵਨ ਦੇ ਵਿੱਚ ਇਹ ਕਾਂਗਰਸ ਦੇ ਲੀਡਰ ਪਹੁੰਚੇ ਸਨ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਬਲਾਸਟ ਵਾਲੇ ਮਾਮਲੇ ਦੀ। ਅੰਮ੍ਰਿਤਸਰ ਦੇ ਵਿੱਚ ਹੋਏ ਜ਼ੋਰਦਾਰ ਧਮਾਕੇ ਨੇ ਇਲਾਕੇ ਦੇ ਵਿੱਚ ਦਹਿਸ਼ਤ ਫੈਲਾ ਦਿੱਤੀ, ਜਿਸ ਦੀ ਸੀਸੀਟੀਵੀ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਮੰਦਰ ਤੇ ਹਮਲਾ ਕਰਦੇ ਹੋਏ ਨਜ਼ਰ ਆਏ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਹਮਲੇ ਦੇ ਪਿੱਛੇ ਪਾਕਿਸਤਾਨ ਦਾ ਹੱਥ ਦੱਸਿਆ ਜਾ ਰਿਹਾ ਹੈ।
ਰਾਤ ਦੇ ਹਨੇਰੇ 'ਚ ਆਏ ਦੇਸ਼ ਵਿਰੋਧੀ, ਧਾਰਮਿਕ ਅਸਥਾਨ ਤੇ ਕੀਤਾ ਹਮਲਾ, ਧਮਾਕਾ ਕਰ ਏਕਤਾ ਨੂੰ ਤੋੜਨ ਦੀ ਕੀਤੀ ਕੋਸ਼ਿਸ਼। ਬਲਾਸਟ ਦੀਆਂ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੀਆਂ, ਜਿੱਥੇ ਮੰਦਰ ਤੇ ਜ਼ਬਰਦਸਤ ਹਮਲਾ ਕੀਤਾ ਗਿਆ ਅਤੇ ਇਸ ਦੇ ਨਾਲ ਕਈ ਘਰਾਂ ਦੇ ਸ਼ੀਸ਼ੇ ਟੁੱਟ ਗਏ ਅਤੇ ਦੀਵਾਰਾਂ ਤੇ ਤਰੇੜਾਂ ਆ ਗਈਆਂ।
ਮੇਰਾ ਘਰ ਲੱਗ ਗਿਆ। ਅਸੀਂ ਸੋਚਿਆ ਟਰਾਂਸਮੀਟਰ ਸੜ ਗਿਆ, ਅਸੀਂ ਅੰਦਰ ਬਾਹਰ ਵੇਖਿਆ ਨੂੰ ਨਹੀਂ ਪਤਾ। ਆਹ ਦੋ ਗਲੀਆਂ ਛੱਡ ਕੇ ਮੇਰਾ ਅੱਗੇ ਘਰ ਹੈਗਾ, ਸ਼ੁਰੂਆਤ ਦੇ ਵਿੱਚ ਹੀ ਹੈਗਾ। ਮਤਲਬ ਕਿ ਜਦੋਂ ਇੰਨਾ ਵੱਡਾ ਧਮਾਕਾ ਆਇਆ, ਵੇਖੋ ਜੀ, ਅੱਜ ਤੇ ਮਤਲਬ ਕਿ ਇੰਨਾ ਆਇਆ, ਕੱਲ ਨੂੰ ਕੋਈ ਲਾਗੇ ਚਾਗੇ ਘਰ ਹੈਗੇ, ਕਿਸੇ ਨੂੰ ਕਿਸੇ ਦੇ ਜੀ ਮਰ ਜਾਂਦੇ ਫੇਰ ਕੀ ਹੁੰਦਾ? ਇਹਨੂੰ ਪਰਦੇ ਨੂੰ ਢੱਕਣਾ ਨਹੀਂ ਸੀ ਚਾਹੀਦਾ, ਨਾ ਇੱਥੋਂ ਮਲਬਾ ਚੁੱਕਣਾ ਚਾਹੀਦਾ ਸੀ, ਪੁਲਿਸ ਨੂੰ ਮਲਬਾ ਵੀ ਨਹੀਂ ਚੁੱਕਣਾ ਚਾਹੀਦਾ ਸੀ।
ਤਸਵੀਰਾਂ ਨੇ ਖੰਡਵਾਲਾ ਇਲਾਕੇ ਠਾਕੁਰ ਦੁਆਰਾ ਮੰਦਿਰ ਦੀਆਂ, ਜਿੱਥੇ ਜ਼ੋਰਦਾਰ ਧਮਾਕੇ ਨੇ ਇਲਾਕੇ 'ਚ ਦਹਿਸ਼ਤ ਫੈਲਾ ਦਿੱਤੀ। ਧਮਾਕੇ ਦੀ ਵਾਰਦਾਤ ਨੂੰ ਅੰਜਾਮ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਦਿੱਤਾ ਗਿਆ, ਜੋ ਮੰਦਿਰ ਤੇ ਹਮਲਾ ਕਰਦੇ ਹੋਏ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਏ।
ਕੀ ਤੁਸੀਂ ਮਹਿਸੂਸ ਕੀਤਾ ਰਾਤ ਵੇਲੇ?
ਬਿਲਕੁਲ ਜੀ, ਮੈਨੂੰ ਰਾਤ ਨੂੰ ਫੋਨ ਆਇਆ ਸੀ ਔਰ ਆਵਾਜ਼ ਵੀ ਆਈ ਸੀ, ਪਰ ਇਹ ਕਿ ਸ਼ਾਇਦ ਕੋਈ ਟਰਾਂਸਫਾਰਮਰ ਨਾ ਫਟਿਆ ਹੋਵੇ, ਪਰ ਲੇਕਿਨ ਜਦੋਂ ਇੱਥੇ ਪਤਾ ਲੱਗਾ ਕਿ ਤੇ ਬੰਬ ਬਲਾਸਟ ਹੋਇਆ ਜੀ, ਔਰ ਬੜੀ ਮੰਦਭਾਗੀ ਘਟਨਾ ਜੀ। ਅਸੀਂ ਸਾਰੇ ਹੀ ਇਹਦੀ ਨਿਖੇਧੀ ਕਰਦੇ ਹਾਂ, ਕਿਉਂਕਿ ਕੁਝ ਏਜੰਸੀਆਂ ਕਹਿ ਲਓ, ਕੁਝ ਦੇਸ਼ ਕਹਿ ਲਓ, ਜਾਂ ਸਾਡਾ ਪਾਕਿਸਤਾਨ ਦੇਸ਼ ਲਾਗੇ ਦਾ, ਉਹ ਨਹੀਂ ਚਾਹੁੰਦਾ ਕਿ ਪੰਜਾਬ 'ਚ ਸੁੱਖ ਸ਼ਾਂਤੀ ਹੋਵੇ।
ਉਧਰ ਮਾਮਲੇ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਦੇ ਮੁਤਾਬਕ ਧਮਾਕੇ ਪਿੱਛੇ ਦੇਸ਼ ਵਿਰੋਧੀ ਤਾਕਤਾਂ ਦਾ ਹੱਥ ਹੈ, ਜਿਨ੍ਹਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਸੀਸੀਟੀਵੀ ਜਦੋਂ ਅਸੀਂ ਦੇਖਿਆ ਤਾਂ ਉਹਤੇ ਦੋ ਬੰਦੇ ਸਾਨੂੰ ਫਿਗਰ ਹੋਏ ਆ, ਜਿਹੜੇ ਮੌਕੇ ਤੇ ਆ ਕੇ ਤੇ ਕੋਈ ਚੀਜ਼ ਸੁੱਟਦੇ ਆ ਤੇ ਉੱਥੋਂ ਭੱਜ ਰਹੇ ਨੇ। ਉਹਨਾਂ ਨੂੰ ਸਾਡੀਆਂ ਟੀਮਾਂ ਫੋਲੋ ਕਰ ਰਹੀਆਂ। ਬੜੀ ਸਿੰਪਲ ਗੱਲ ਹੈ ਕਿ ਪਾਕਿਸਤਾਨ ਦੀ ਜਿਹੜੀ ਇਹ ਸਾਜ਼ਿਸ਼ ਹੈ, ਟਾਈਮ ਟੂ ਟਾਈਮ ਸ਼ਰਾਰਤ ਕਰਦੇ ਰਹਿੰਦੇ ਆ। ਔਰ ਤੁਸੀਂ ਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਵੇਂ ਪਹਿਲਾਂ ਵੀ ਜਿਹੜੇ ਕੋਈ ਇਨਸੀਡੈਂਟ ਹੋਏ ਨੇ, ਸਾਰੇ ਆਪਾਂ ਟਰੇਸ ਕੀਤੇ ਆ।
ਦੱਸ ਦਈਏ ਕਿ ਪਹਿਲਾਂ ਵੀ ਮਾਝੇ ਦੇ ਕਈ ਥਾਣਿਆਂ ਤੇ ਗ੍ਰੇਨੇਡ ਅਟੈਕ ਹੋ ਚੁੱਕੇ ਨੇ ਤੇ ਹੁਣ ਮੰਦਰ ਤੇ ਹਮਲੇ ਦੀ ਨਾਪਾਕ ਸਾਜ਼ਿਸ਼ ਪਿੱਛੇ ਪਾਕਿਸਤਾਨ ਦਾ ਹੱਥ ਦੱਸਿਆ ਜਾ ਰਿਹਾ ਹੈ ਤੇ ਨਾਲ ਹੀ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਕੀ ਹਮਲਾਵਰ ਦਾ ਨਿਸ਼ਾਨਾ ਮੰਦਰ ਹੀ ਸੀ ਜਾਂ ਕੁਝ ਹੋਰ। ਇਸ ਦਾ ਖੁਲਾਸਾ ਤਾਂ ਹੁਣ ਜਾਂਚ ਤੋਂ ਬਾਅਦ ਹੀ ਹੋਵੇਗਾ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news eighteen Punjab.
ਉਧਰ ਅੰਮ੍ਰਿਤਸਰ ਬਲਾਸਟ ਨੂੰ ਲੈ ਕੇ ਵੱਖ-ਵੱਖ ਸਿਆਸੀ ਪ੍ਰਤੀਕਰਮ ਸਾਹਮਣੇ ਆਏ ਨੇ। ਮੁੱਖ ਮੰਤਰੀ ਮਾਨ ਨੇ ਇਸ ਨੂੰ ਪਾਕਿਸਤਾਨ ਦੀ ਸਾਜ਼ਿਸ਼ ਕਰਾਰ ਦਿੱਤਾ ਹੈ, ਤਾਂ ਉੱਥੇ ਵਿਰੋਧੀਆਂ ਨੇ ਸੂਬੇ ਦੀ ਕਾਨੂੰਨ ਵਿਵਸਥਾ ਤੇ ਵੀ ਸਿੱਧੇ ਤੌਰ ਤੇ ਸਵਾਲ ਚੁੱਕ ਦਿੱਤੇ ਨੇ।
ਡਰੋਨ ਉਹ ਤਾਂ ਉਹ ਤਾਂ ਉਹ ਤਾਂ ਸ਼ਰੇਆਮ ਉਧਰ ਹੀ ਆਉਂਦੇ ਨੇ, ਠੀਕ ਹੈ। ਹੁਣ ਬੀਐਸਐਫ ਨੇ ਸਾਨੂੰ ਰਿਪੋਰਟ ਦਿੱਤੀ ਹੈ, ਜਦੋਂ ਦਾ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ, ਸੱਤਰ ਪਰਸੈਂਟ ਡਰੋਨ ਦੀ ਜਿਹੜੀ ਇਨਕਮਿੰਗ ਉਹ ਘਟ ਗਈ, ਕਿਉਂਕਿ ਰਿਸੀਵ ਕਰਨ ਵਾਲਾ ਨਹੀਂ ਹੈ ਕੋਈ ਇੱਥੇ ਹੁਣ। ਸੋ ਉਹ ਤਾਂ ਅਕਸਰ ਪੰਗੇ ਲੈਂਦੇ ਰਹਿੰਦੇ ਨੇ। ਉਹਨਾਂ ਨੇ ਤਾਂ ਉਹ ਕਿਉਂ ਚਾਹਣਗੇ ਪੰਜਾਬ ਜਿਹੜਾ ਉਹ ਸ਼ਾਂਤੀ ਦੇ ਵਿੱਚ ਰਹੇ। ਪਰ ਅਸੀਂ ਇਸ ਯਕੀਨ ਦਿਵਾਉਂਦੇ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਬਿਲਕੁਲ ਅਸੀਂ ਲੋਕ ਭਾਈਚਾਰਕ ਸਾਂਝ ਜਿਹੜੀ ਉਹ ਬਣਾ ਕੇ ਰੱਖਾਂਗੇ।
ਇੱਕ ਬਲਾਸਟ ਨਹੀਂਗਾ, ਲਗਾਤਾਰ ਬੰਬ ਬਲਾਸਟ, ਚਾਹੇ ਉਹ ਪੁਲਿਸ ਸਟੇਸ਼ਨਸ ਤੇ ਹੋਣ, ਚਾਹੇ ਉਹ ਪਿੰਡਾਂ ਦੇ ਵਿੱਚ ਹੋਣ, ਚਾਹੇ ਉਹ ਕਿਡਨੈਪਿੰਗ ਹੋਣ, ਬੱਚਿਆਂ ਦੀ ਕਿਡਨੈਪਿੰਗ ਹੋਣ ਲੱਗੀ ਹੁਣ ਤਾਂ। ਪਰ ਆ ਧਾਰਮਿਕ ਸਥਾਨਾਂ ਤੇ ਤੇ ਉਦੋਂ ਬਾਅਦ ਚੀਫ ਮਿਨਿਸਟਰ ਸਾਹਿਬ ਦਾ ਬਿਆਨ ਕੀ ਆਉਂਦਾ ਵੀ ਇਹ ਕੋਈ ਗੱਲ ਨਹੀਂ ਜੀ, ਬਿਲਕੁਲ ਨਾਰਮਲ ਚੀਜ਼ਾਂ ਹੈ। ਬਿਲਕੁਲ ਤੁਹਾਡਾ ਬਿਆਨ ਹੈ। ਇੱਕ ਤਾਂ ਐਡਾ ਬੜਾ ਹਾਦਸਾ ਹੋਣਾ ਵੀ ਅੱਗੇ ਕਿਤੇ ਗੋਲੀ ਚਲਾਉਣ ਦੀ ਗੱਲ ਹੁੰਦੀ ਸੀ, ਹੁਣ ਆਉਂਦੇ ਆ ਗ੍ਰਨੇਡ ਸਿੱਟਣਾ। ਗ੍ਰਨੇਡ ਤਾਂ ਕਦੇ ਟੈਰਰਿਜ਼ਮ ਵੇਲੇ ਵੀ ਨਹੀਂ ਐ ਵਰਤੇ ਗਏ ਸੀ।
ਇਹਦੇ ਲਈ ਮੁੱਖ ਮੰਤਰੀ ਸਾਹਿਬ, ਤੁਸੀਂ ਸਿੱਧੇ ਤੌਰ ਤੇ ਜ਼ਿੰਮੇਵਾਰ ਜੇ, ਤੁਹਾਡਾ ਫਰਜ਼ ਬਣਦਾ ਸੀ ਅੰਮ੍ਰਿਤਸਰ ਵਿਖੇ ਆਉਂਦੇ ਹੋ ਔਰ ਪਹਿਲੇ ਵੀ ਜਿਹੜੇ ਹਮਲੇ ਹੋਏ ਆ ਉਹਨਾਂ ਦੀ ਠੀਕ ਆ, ਤੁਸੀਂ ਬੰਦੇ ਫੜ ਲਏ ਆ, ਮਾਰਤੇ, ਉਹ ਇੱਕ ਅਲੱਗ ਚੀਜ਼ ਹੈ, ਪਰ ਤੁਸੀਂ ਇੱਕ ਵਾਰੀ ਵੀ ਆ ਕੇ ਇਸ ਚੀਜ਼ ਤੇ ਅੰਮ੍ਰਿਤਸਰ ਦੀ ਸਾਰ ਨਹੀਂ ਲਈ। ਅਸੀਂ ਬਾਰਡਰ ਬਾਰਡਰ ਡਿਸਟ੍ਰਿਕਟ ਹੋਣ ਕਰਕੇ ਸਾਡੇ ਬਹੁਤ ਮੁਸ਼ਕਲਾਂ ਨੇ।
ਰੁਖ ਕਰਾਂਗੇ ਅਗਲੀ ਖਬਰ ਦਾ। ਲੁਧਿਆਣਾ ਪਹੁੰਚੇ ਕੇਂਦਰੀ ਮੰਤਰੀ ਗਿਰੀਰਾਜ ਸਿੰਘ। ਗਿਰੀਰਾਜ ਸਿੰਘ ਨੇ ਸਨਅਤਕਾਰਾਂ ਦੇ ਨਾਲ ਇਸ ਦੌਰਾਨ ਮੁਲਾਕਾਤ ਕੀਤੀ ਹੈ। ਸਨਅਤਕਾਰਾਂ ਦੀ ਉਹਨਾਂ ਦੇ ਵੱਲੋਂ ਮੁਸ਼ਕਲਾਂ ਸੁਣੀਆਂ ਗਈਆਂ। ਸੂਬੇ ਦੀ ਕਾਨੂੰਨ ਵਿਵਸਥਾ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਨੇ। ਪੰਜਾਬ ਦੇ ਵਿੱਚ ਵਿਗੜਦੀ ਜਾ ਰਹੀ ਹੈ ਕਾਨੂੰਨ ਵਿਵਸਥਾ। ਕੇਂਦਰੀ ਮੰਤਰੀ ਗਿਰੀਰਾਜ ਸਿੰਘ ਦੇ ਵੱਲੋਂ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਵਿਗੜਦੀ ਜਾ ਰਹੀ ਹੈ, ਪੰਜਾਬ ਲਗਾਤਾਰ ਕਰਜ਼ੇ ਵੱਲ ਵਧ ਰਿਹਾ ਹੈ। ਦੋ ਦਿਨਾਂ ਦੇ ਦੌਰੇ ਤੇ ਨੇ ਦਰਅਸਲ ਕੇਂਦਰੀ ਮੰਤਰੀ ਗਿਰੀਰਾਜ ਸਿੰਘ ਤੇ ਇਸੇ ਦੌਰਾਨ ਲੁਧਿਆਣਾ ਦੇ ਵਿੱਚ ਉਹਨਾਂ ਦੇ ਵੱਲੋਂ ਸਨਅਤਕਾਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਤਾਂ ਉਹਨਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ।
एक तो इसके काम लाए टेक्सटाइल इंडस्ट्री के साथ टेक्सटाइल इंडस्ट्री को टेक्सटाइल इंडस्ट्री के लिए उनके पास कोई समय ही नहीं है। न सी एम साहब समय दे पा रहे हैं, न कोई इंडस्ट्री, और मुख्य कानून छो। अब ये कहते हैं कि अगर आपको नहीं पसंद है तो यहाँ छोड़ के भाग जाओ, जहाँ जाना है जाओ। पंजाब का फिर से पुनर्जागरण करने की जरूरत है, खास करके औद्योगिक क्षेत्र में, अन्य क्षेत्रों में। लॉ एंड ऑर्डर नाम की तो कोई चीज ही नहीं बच गई है। ये सरकार के नेतृत्व में लॉ एंड ऑर्डर नाम की चीज नहीं है। लोग डर रहे हैं, डरे हुए हैं, सहमे हुए हैं यहाँ के लोग, और केवल तुष्टिकरण की राजनीति चल रही है।
ਰੁਖ ਕਰਾਂਗੇ ਅਗਲੀ ਖਬਰ ਦਾ। ਅੰਮ੍ਰਿਤਸਰ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਬੀਕੇਆਈ ਦੇ ਨਾਲ ਜੁੜੇ ਨਾਰਕੋ ਅੱਤਵਾਦ ਮੋਡਿਊਲ ਦਾ ਪਰਦਾਫਾਸ਼ ਕੀਤਾ ਗਿਆ। ਬਿਹਾਰ ਦੇ ਕੁਮਾਰ ਖੰਡ ਤੋਂ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕਰਨਦੀਪ, ਮੁਕੇਸ਼ ਕੁਮਾਰ ਤੇ ਸਾਜਨ ਸਿੰਘ ਵਜੋਂ ਜਿਨ੍ਹਾਂ ਦੀ ਕਿ ਪਹਿਚਾਣ ਹੋਈ ਹੈ। ਨੇਪਾਲ ਭੱਜਣ ਦੀ ਕੋਸ਼ਿਸ਼ ਕਰ ਰਹੇ ਸਨ ਇਹ ਮੁਲਜ਼ਮ। ਗ੍ਰੇਨੇਡ, ਹਥਿਆਰਾਂ ਤੇ ਨਸ਼ੇ ਦੀ ਇਹਨਾਂ ਦੇ ਵੱਲੋਂ ਸਪਲਾਈ ਕੀਤੀ ਜਾਂਦੀ ਸੀ। ਅੰਮ੍ਰਿਤਸਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਮੁਲਜ਼ਮ। ਮੁਲਜ਼ਮਾਂ ਦੇ ਕੋਲੋਂ ਮੋਬਾਈਲ ਤੇ ਨੇਪਾਲੀ ਕਰੰਸੀ ਵੀ ਬਰਾਮਦ ਕੀਤੀ ਗਈ ਹੈ। ਤਾਂ ਅੰਮ੍ਰਿਤਸਰ ਪੁਲਿਸ ਦੇ ਹੱਥ ਦਰਅਸਲ ਇਹ ਵੱਡੀ ਕਾਮਯਾਬੀ ਜੋ ਕਿ ਲੱਗੀ ਹੈ। ਬੀਕੇਆਈ ਦੇ ਨਾਲ ਜੁੜੇ ਨਾਰਕੋ ਅੱਤਵਾਦ ਮੋਡਿਊਲ ਦਾ ਜੋ ਕਿ ਪੁਲਿਸ ਦੇ ਵੱਲੋਂ ਪਰਦਾਫਾਸ਼ ਕੀਤਾ ਗਿਆ।
ਵਿੱਚ ਛੇਹਰਟਾ ਜਿਹੜਾ ਸਪੈਸ਼ਲੀ ਖੰਡ ਵਾਲਾ ਏਰੀਆ ਹੈ, ਇਹ ਚ ਕਰਨਦੀਪ ਯਾਦਵ, ਮੁਕੇਸ਼ ਕੁਮਾਰ ਯਾਦਵ ਤੇ ਸਾਜਨ ਸਿੰਘ। ਕਰਨਦੀਪ ਜਿਹੜਾ ਹੈ ਜੰਡਪੀਰ ਕਾਲੋਨੀ ਅੰਮ੍ਰਿਤਸਰ ਦਾ ਹੈ, ਇੱਕੀ ਸਾਲ ਦੀ ਉਮਰ ਹੈ, ਬਾਰ੍ਹਵੀਂ ਪਾਸ ਹੈ, ਸ਼ਟਰਿੰਗ ਦਾ ਕੰਮ ਕਰਦਾ ਹੈ। ਇੱਕ ਕੇਸ ਇਹਦੇ ਖਿਲਾਫ ਦਰਜ ਹੈ ਜਿਹਦੇ 'ਚ ਦੋ ਹੈਂਡ ਗ੍ਰਨੇਡ, ਤਿੰਨ ਪਿਸਟਲ ਸਰਹਾਲੀ ਤਰਨਤਾਰਨ 'ਚ ਫੜੇ ਗਏ ਸੀ। ਉਹ ਸਾਰੇ ਮੁਹੱਈਆ ਇਹਨੇ ਕਰਾਏ ਸੀਗੇ। ਉਦੋਂ ਦਾ ਹੀ ਫਰਾਰ ਸੀਗਾ ਔਰ ਕਾਫੀ ਇਹਨੂੰ ਪੁਲਿਸ ਇਹਦੀ ਤਲਾਸ਼ ਕਰ ਰਹੀ ਸੀਗੀ। ਇਸ ਤੋਂ ਇਲਾਵਾ ਇਹਦਾ ਸਾਥੀ ਹੈ ਮੁਕੇਸ਼ ਕੁਮਾਰ ਯਾਦਵ, ਇਹ ਖੰਡ ਵਾਲਾ ਛੇਹਰਟਾ ਅੰਮ੍ਰਿਤਸਰ ਦਾ ਰਹਿਣ ਵਾਲਾ, ਵੀਹ ਸਾਲ ਉਮਰ ਹੈ, ਦਸਵੀਂ ਪਾਸ ਹੈ, ਡੀਜੇ ਦਾ ਕੰਮ ਕਰਦਾ ਹੈ, ਪਹਿਲਾ ਕੇਸ ਨਹੀਂ ਹੈ ਇਹਦੇ ਤੇ ਕੋਈ। ਸਿਮਿਲਰਲੀ ਸਾਜਨ ਸਿੰਘ ਖੰਡਵਾਲਾ ਚ ਛਿਆਟੇ ਦਾ ਹੀ, ਇਹ ਚੌਵੀ ਸਾਲ ਦਾ ਹੈ, ਚੌਥੀ ਪਾਸ ਹੈ, ਪੀਓਪੀ ਲੇਬਰ ਦਾ ਕੰਮ ਕਰਦਾ, ਪਹਿਲਾਂ ਕੋਈ ਕੇਸ ਦਰਜ ਨਹੀਂ ਹੈ। ਇਹ ਤਿੰਨੋਂ ਮੁਲਜ਼ਮ, ਜਿਹੜਾ ਕਰਨਦੀਪ ਯਾਦਵ ਹੈ, ਬੜਾ ਇੰਪੋਰਟੈਂਟ ਇੱਕ ਬੀਕੇਆਈ ਦਾ ਆਪਰੇਟਿਵ ਇਹਨੂੰ ਆਪਾਂ ਕਹਿ ਸਕਦੇ, ਬੱਬਰ ਖਾਲਸਾ ਇੰਟਰਨੈਸ਼ਨਲ ਦਾ, ਜਿਹੜਾ ਕਿ ਡਰੱਗਸ ਦਾ ਤੇ ਨਾਲ ਗ੍ਰਨੇਡ ਵਗੈਰਾ ਤੇ ਅਸਲਾ ਅਮਨੀਸ਼ਨ ਸਪਲਾਈ ਕਰਨ ਦਾ ਕੰਮ ਕਰ ਰਿਹਾ ਸੀ। ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਜਿਹੜੀ ਐਫ ਆਈ ਆਰ ਗਿਆਰਾਂ ਬਟਾ ਪੱਚੀ ਹੋਈ ਸੀ ਥਾਣਾ ਸਰਹਾਲੀ ਤਰਨਤਾਰਨ, ਉਹਦੇ 'ਚ ਵੀ ਇਹ ਚੀਜ਼ਾਂ ਕਾਫੀ ਫੜੀਆਂ ਗਈਆਂ ਸੀ। ਉਹਦੇ 'ਚ ਵੀ ਸਾਰਾ ਮੇਨ ਸਪਲਾਈ ਦਾ ਕੰਮ ਕਰਨਦੀਪ ਏਲੀਅਸ ਕਰਨ ਭਈਆ ਇਹਨੂੰ ਕਹਿੰਦੇ ਆ। ਇਹਨੂੰ ਮਧੇਪੁਰਾ ਡਿਸਟ੍ਰਿਕਟ ਹੈਗਾ ਬਿਹਾਰ ਦੇ ਵਿੱਚ ਤੇ ਥਾਣਾ ਹੈਗਾ ਕੁਮਾਰਖੰਡ, ਉੱਥੋਂ ਇਹ ਤਿੰਨੋਂ ਬੰਦੇ ਗ੍ਰਿਫਤਾਰ ਕੀਤੇ ਔਰ ਇਹਨਾਂ ਦੇ ਪੋਜੈਸ਼ਨ ਤੋਂ ਤਿੰਨ ਮੋਬਾਈਲ ਮਿਲੇ ਆ ਤੇ ਸੱਤ ਸੌ ਨੇਪਾਲੀ ਕਰੰਸੀ ਹੈ ਡਿਨੋਮੀਨੇਸ਼ਨ ਦੀ। ਇਹ ਤਾਕ ਵਿੱਚ ਸੀ ਕਿ ਅਸੀਂ ਨੇਪਾਲ ਭੱਜੀਏ, ਕਿਉਂਕਿ ਇੱਥੇ ਏਜੰਸੀਜ਼ ਦਾ ਤੇ ਪੁਲਿਸ ਦਾ ਇਹਨਾਂ ਨੂੰ ਤਲਾਸ਼ ਕਰ ਰਹੀ ਸੀਗੀ। ਜਿਹੜੀ ਮੁੱਢਲੀ ਪੁੱਛਗਿੱਛ ਹੋਈ ਹੈ, ਵੈਸੇ ਅ, ਅੱਜ ਰਾਤ ਤੱਕ ਅ, ਆਪਣੇ ਕੋਲ ਇੱਥੇ ਆ ਜਾਣਗੇ, ਪੁਲਿਸ ਪਾਰਟੀ ਲੈ ਕੇ ਆ ਰਹੀ ਹੈ ਇਹਨਾਂ ਨੂੰ। ਸਾਰੇ ਫੋਨ ਆਪਣੇ ਬਿਲਕੁਲ ਵਾਸ਼ ਕੀਤੇ ਹੋਏ ਆ ਔਰ ਸਾਰਾ ਆਪਣਾ ਪਿੱਛੋਂ ਸੁਰਾਗ ਮਿਟਾਉਣ ਦੀ ਕੋਸ਼ਿਸ਼ ਕੀਤੀ, ਡੋਂਗਲਸ ਨਾਲ ਕਨੈਕਸ਼ਨ ਲੈ ਰਹੇ ਸੀਗੇ। ਸੋ ਇਹਦੇ 'ਚ ਮੈਂ ਇਹਨੂੰ ਬੜੀ ਵੱਡੀ ਕਾਮਯਾਬੀ ਇਸ ਕਰਕੇ ਮੰਨਦਾ ਕਿਉਂਕਿ ਸਾਡੇ ਇਸ ਏਰੀਏ ਦੇ ਵਿੱਚ ਇਹੋ ਜਿਹਾ ਬੰਦਾ ਜਿਹੜਾ ਬੈਠੇ ਬੈਠ ਕੇ ਨੈਟਵਰਕ ਚਲਾ ਰਿਹਾ ਸੀ, ਨਾਰਕੋ ਦਾ ਵੀ, ਟੈਰਰਿਸਟ ਦਾ ਵੀ, ਗ੍ਰਨੇਡਸ ਵਗੈਰਾ ਵੀ ਸਪਲਾਈ ਕਰ ਰਿਹਾ ਸੀ ਅੱਗੇ ਤੋਂ ਅੱਗੇ।